ਇੱਕ ਨਾ ਵੀਰੋ, ਆਪਾਂ ਅੱਜ ਦੇਖ ਰਹੇ ਹਾਂ ਮੀਡੀਆ 'ਤੇ ਬੜਾ ਰੌਲਾ ਪਾਇਆ, ਵਿੱਚ ਹੀ ਤੱਕ ਹੀ ਸਾਡੇ ਵਰਗੇ ਭੇਖੀ ਸਿੱਖ ਨੇ ਜਿਹੜੇ, ਜਿਵੇਂ ਕੂਕੇ ਨੇ, ਅਤੇ ਇੱਕ ਹੋਰ ਹੈ, ਉਹ ਰੌਲਾ ਪਾ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ ਜਿਹੜਾ ਉਹ ਰਾਮਚੰਦਰ ਦੀ ਉਪਮਾ ਲਿਖੀ ਹੋਈ ਹੈ, ਵੀ ਇੰਨੇ ਵਾਰ ਉਹ ਰਾਮਚੰਦਰ ਲਿਖਿਆ ਆ ਜਾਂ ਕ੍ਰਿਸ਼ਨ ਲਿਖਿਆ ਆ। ਮੈਂ ਉਹਨਾਂ ਵੀਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਵੀਰੋ ਭਰਾਵੋ, ਪਹਿਲਾਂ ਬਾਣੀ ਪੜ੍ਹ ਲਿਆ ਕਰੋ। ਕਿਉਂ ਐਵੇਂ ਏਜੰਸੀਆਂ ਦੇ ਹੱਥ ਠੋਕੇ ਬਣ ਕੇ ਆਪਾਂ ਗਲਤ ਗਾਈਡ ਕਰ ਰਹੇ ਹਾਂ ਲੋਕਾਂ ਨੂੰ, ਕੁਰਾਹੇ ਪਾਉਣ ਦਾ ਕੰਮ ਕਿਉਂ ਕਰਦੇ ਹਾਂ? ਕਿਉਂਕਿ ਗੁਰਬਾਣੀ ਵਿੱਚ ਜਿਨ੍ਹਾਂ ਦੇ ਨਾਮ ਆਏ ਨੇ ਉਹ ਕਿਸ ਲਈ ਆਏ ਨੇ, ਉਹ ਕਲੀਅਰ ਕੀਤਾ ਹੋਇਆ ਹੈ। ਰਾਮਚੰਦਰ ਦਾ ਨਾਮ ਭਗਵਾਨ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਿਤੇ ਨਹੀਂ ਆਇਆ। ਬਾਣੀ ਵਿੱਚ ਇਹ ਕਲੀਅਰ ਲਿਖਿਆ ਹੋਇਆ ਵੀ ਰਾਮ ਕਹਿਣ ਮੈਂ ਭੇਦ ਹੈ ਤਾਂ ਮੈਂ ਇੱਕ ਵਿਚਾਰ। ਵੀ ਦੁਨੀਆ ਦੇ ਲੋਕੋ ਚੰਗੀ ਤਰ੍ਹਾਂ ਵਿਚਾਰ ਕੇ ਵੇਖ ਲਿਓ ਕਿ ਰਾਮ ਕਹਿਣ ਵਿੱਚ ਫਰਕ ਹੈ, ਭੇਦ ਹੈ। ਇੱਕ ਬੰਦੇ ਦਾ ਨਾਮ ਹੁੰਦਾ ਰਾਮ, ਏਕ ਰਾਮ ਸਭੈ ਕਹੈ ਸੋਈ ਕੌਤਕਹਾਰ। ਵੀ ਇੱਕ ਬੰਦੇ ਨੂੰ ਰਾਮ ਨਹੀਂ ਲਿਖਿਆ ਜਾਂਦਾ, ਉਹਨੂੰ ਰਾਮ ਨਹੀਂ ਕਿਹਾ ਜਾਂਦਾ। ਰਾਮ ਰਮੈ ਸੋਈ ਰਾਮਾਣਾ, ਜਲ ਥਲ ਮਹੀਅਲ ਏਕ ਸਮਾਣਾ। ਬਾਣੀ ਵਿੱਚ ਉਸ ਰਾਮ ਦੀ ਗੱਲ ਹੈ ਜਿਹੜਾ ਜਲ ਵਿੱਚ, ਥਲ ਵਿੱਚ, ਅਤਾਲ ਆਕਾਸ਼, ਜਰੇ ਵਿੱਚ, ਜਰੇ ਜਰੇ ਵਿੱਚ ਰਮਿਆ ਹੋਇਆ। ਜਿਹੜਾ ਲਿਖਿਆ ਸਭੈ ਘਟ ਰਾਮ ਬੋਲੇ, ਸਾਡੇ ਸਰੀਰਾਂ 'ਚ ਵੀ ਉਹ ਪਰਮਾਤਮਾ ਰੂਪੀ ਰਾਮ ਬੋਲ ਰਿਹਾ, ਨਾ ਕਿ ਦਸ਼ਰਥ ਦੇ ਬੇਟੇ ਦੀ ਗੱਲ ਆ। ਉਹ ਮਿਥਿਹਾਸ ਹੈ, ਬਾਣੀ ਉਹਨੂੰ ਮਿਥਿਹਾਸ ਮੰਨਦੀ ਹੈ। ਬਾਣੀ ਨੇ ਉਹਨੂੰ ਕਦੇ ਉਹ 'ਤੇ ਇਹ ਨਹੀਂ ਮੋਹਰ ਲਾਈ ਵੀ ਹੋਏ ਨੇ ਜਾਂ ਨਾ ਹੋਏ ਨੇ। ਉਦਾਹਰਨਾਂ ਸਾਨੂੰ ਜ਼ਰੂਰ ਦਿੱਤੀਆਂ, ਜਿਵੇਂ ਭੋਗ ਦੇ ਸ਼ਲੋਕਾਂ ਸਾਨੂੰ ਉਦਾਹਰਨ ਦਿੱਤੀ ਹੈ ਸੰਸਾਰ ਨੂੰ ਸਮਝਾਉਣ ਵਾਸਤੇ ਵੀ ਰਾਮ ਗਇਓ ਰਾਵਣ ਗਇਓ। ਉੱਥੇ ਦੋਨੋਂ ਬਾਦਸ਼ਾਹ ਦਾ ਨਾਂ ਰਾਮਚੰਦਰ ਦਾ ਤੇ ਰਾਵਣ ਦਾ, ਜਿਹੜੇ ਲੜਦੇ ਰਹੇ ਸਾਰੀ ਉਮਰ, ਉਹਨਾਂ ਦੇ ਲਿਖਤਾਂ ਮੁਤਾਬਕ ਹੋਏ ਨਾ ਹੋਏ ਇਹ ਗੱਲ ਕਲੀਅਰ ਨਹੀਂ। ਸਿਰਫ ਉਹਨਾਂ ਦੀਆਂ ਲਿਖਤਾਂ ਦੇ ਮੁਤਾਬਕ, ਪੁਰਾਣੀਆਂ ਕੰਨ ਕਹਾਣੀਆਂ ਦੇ ਮੁਤਾਬਕ ਗੁਰੂ ਸਾਹਿਬ ਨੇ ਸਾਨੂੰ ਇਹ ਉਦਾਹਰਨਾਂ ਜ਼ਰੂਰ ਦਿੱਤੀਆਂ ਬਾਣੀ 'ਚ ਵੀ ਭਲਿਓ ਦੇਖ ਲਓ ਤੁਹਾਡੀਆਂ ਅੱਖਾਂ ਦੇ ਸਾਹਮਣੇ ਆਏ ਗਏ, ਕਿੱਥੇ ਨੇ ਉਹ? ਰਾਮ ਵੀ ਗਿਆ, ਰਾਵਣ ਵੀ ਗਿਆ, ਇੱਥੇ ਰਹਿਣਾ ਨਹੀਂ ਹੈ ਕਿਸੇ ਨੇ। ਫਿਰ ਜੇ ਆਪਾਂ ਅਸੀਂ ਕ੍ਰਿਸ਼ਨ ਨੂੰ ਭਗਵਾਨ ਲਿਖਿਆ ਕਹਿੰਦੇ ਹਾਂ ਤਾਂ ਗੁਰਬਾਣੀ ਵਿੱਚ ਇਹ ਸਵਾਲ ਕੀਤਾ ਹੋਇਆ ਹੈ, ਤੁਮ ਜੋ ਕਹਿਤ ਹੋ ਨੰਦ ਕੋ ਨੰਦਨ, ਨੰਦ ਕਹਾ ਥੋਰੇ। ਵੀ ਜੇ ਤੁਸੀਂ ਕ੍ਰਿਸ਼ਨ ਨੂੰ ਭਗਵਾਨ ਕਹਿੰਦੇ ਹੋ, ਜਿਹੜਾ ਕ੍ਰਿਸ਼ਨ ਦਾ ਮਾਂ-ਬਾਪ ਸੀ ਉਹ ਕਿਹੜੇ ਭਗਵਾਨ ਨੇ ਪੈਦਾ ਕੀਤੇ? ਕਿੱਡਾ ਵੱਡਾ ਸਵਾਲ ਹੈ।
ਕਿੱਡੀ ਵੱਡੀ ਗੱਲ ਹੈ ਸਾਨੂੰ ਸਮਝਾਈ। ਇਹ ਸਾਡੇ ਵਰਗੇ ਜਿਹੜੇ ਏਜੰਸੀਆਂ ਦੇ ਪਾਲੇ ਹੋਏ ਕਤੀੜ ਨੇ ਸੰਗਲੀਆਂ ਵਾਲੇ, ਮੈਂ ਤੁਹਾਨੂੰ ਇਹ ਗੱਲ ਕਹਾਂਗਾ, ਜਿਹੜੀਆਂ ਏਜੰਸੀਆਂ ਧਰਮ ਦੇ ਨਾਂ ਤੇ ਜਿਹੜਾ ਦੇਸ਼ ਰਾਜਨੀਤੀ ਕਰਦਾ, ਮੰਦਰਾਂ ਦੇ ਨਾਂ ਤੇ, ਰਾਮ ਦੇ ਨਾਂ ਤੇ, ਅਸੀਂ ਨਹੀਂ ਕਹਿੰਦੇ ਵੀ ਮੰਦਰ ਨਾ ਬਣਾਓ, ਬਣਾਵੇ ਜੀਓ ਜੁਗ ਜੁਗ ਬਣਾਓ, ਸਦਾ ਬਣਾਓ ਭਾਈ, ਪਰ ਜੇ ਉਹਨੂੰ ਭਗਵਾਨ ਸਮਝਦੇ ਹੋ, ਭਗਵਾਨ ਸਰਬੱਤ ਦਾ ਭਲਾ ਚਾਹੁੰਦਾ, ਤੇ ਰਾਮ ਦੇ ਨਾਂ ਦੇ ਉੱਤੇ ਹੌਸਪੀਟਲ ਬਣਾ ਲਓ, ਯੂਨੀਵਰਸਿਟੀਆਂ ਕਾਲਜ ਬਣਾਓ, ਬੱਚਿਆਂ ਨੂੰ ਚੰਗੀ ਵਿੱਦਿਆ ਦਿਓ, ਐਜੂਕੇਸ਼ਨ ਦਿਓ। ਆਪਾਂ ਗੱਲ ਜਿਹੜੀ ਇਹ ਕਰਨੀ ਆ ਵੀ ਰਾਮ ਬਾਣੀ 'ਚ ਜਿਹੜਾ ਲਿਖਿਆ ਉਹ ਰਾਮਚੰਦਰ ਦੀ ਗੱਲ ਨਹੀਂ ਲਿਖੀ। ਬਾਣੀ 'ਚ ਰਾਮਚੰਦਰ ਬਾਰੇ ਲਿਖਿਆ ਹੋਇਆ ਇਹ ਤੁਹਾਨੂੰ ਕਿਸੇ ਨੇ ਨਹੀਂ ਦੱਸਣਾ। ਬਾਣੀ 'ਚ ਲਿਖਿਆ ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ। ਕਹਿੰਦੇ ਤੁਹਾਡੀਆਂ ਮੁਤਾਬਕ ਅਸੀਂ ਸਾਨੂੰ ਜਿਹੜਾ ਤੁਸੀਂ ਦਿਖਾਉਣੇ ਅਸੀਂ ਦੇਖਿਆ ਵੀ ਜਿਹੜਾ ਤੁਸੀਂ ਕਹਿੰਦੇ ਹੋ ਪਾਂਡੇ, ਇਹ ਪੰਡਤ ਜੀ ਜਿਹੜਾ ਤੁਸੀਂ ਰਾਮ ਨੂੰ ਭਗਵਾਨ ਬਣਾਈ ਬੈਠੇ ਹੋ ਨਾ, ਇਹ ਅਸੀਂ ਦੇਖਿਆ ਸੁਣਿਆ ਤੁਹਾਡੇ ਤੋਂ। ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਵਰ ਹੋਈ ਘਰ ਕੀ ਜੋਏ ਗਵਾਈ ਥੀ। ਵੇਖੋ, ਰਾਵਣ ਦੇ ਨਾਲ ਲੜਦਾ ਰਿਹਾ, ਉਹਨੇ ਸਾਰਾ ਕੁਝ ਆਪਣੀ ਘਰ ਵਾਲੀ ਹੋਰ ਸਾਰਾ ਗਵਾਇਆ। ਭਗਵਾਨ ਇਹ ਕੰਮ ਨਹੀਂ ਕਰਦਾ। ਰਾਵਣ ਸੇਤੀ ਸਰਵਰ ਹੋਈ ਘਰ ਕੀ ਜੋਏ ਗਵਾਈ ਥੀ। ਅੱਗੇ ਲਿਖਿਆ ਹਿੰਦੂ ਅੰਨਾ। ਅੰਨਾ ਕੀ ਉਹਨੂੰ ਆਂਹਦਾ? ਜਿਹਨੂੰ ਬਿਲਕੁਲ ਸੋਚਣੀ ਬੰਦ ਕਰਕੇ, ਦਿਮਾਗ ਬੰਦ ਕਰਕੇ, ਅੱਖਾਂ ਜਿਹੜਾ ਵੇਖ ਕੇ ਸਹੀ ਗਲਤ ਦੀ ਪਹਿਚਾਣ ਨਾ ਕਰ ਸਕੇ, ਉਹਨੂੰ ਅੰਨਾ ਕਹਿੰਦੇ ਆ। ਉਹਨੂੰ ਅੰਨਾ ਨਹੀਂ ਕਿਹਾ ਜਾਂਦਾ ਜਿਹਦੇ ਅੱਖਾਂ ਹੈ ਨਹੀਂ। ਜੇ ਅੱਖਾਂ ਨਾ ਹੋਣ, ਉਹ ਮਨੁੱਖਾਂ ਨੇ ਬੜੀਆਂ ਤਰੱਕੀਆਂ ਕੀਤੀਆਂ। ਅੰਨਾ ਬਾਣੀ 'ਚ ਉਹਨੂੰ ਲਿਖਿਆ ਜਿਹੜਾ ਸਹੀ ਗਲਤ ਵੇਖ ਨਹੀਂ ਸਕਦਾ, ਗਲਤ ਦੇ ਮਗਰ ਹੀ ਲੱਗ ਕੇ ਤੁਰ ਪਿਆ, ਅੰਨਾ ਹੀ ਹੈ ਨਾ ਉਹ। ਜਿਹਨੇ ਅਣਹੋਣੀਆਂ ਗੱਲਾਂ ਮੰਨ ਲਈਆਂ, ਉਹ ਅੰਨਾ ਹੀ ਹੁੰਦਾ। ਬਿਨਾਂ ਦੇਖੇ, ਬਿਨਾਂ ਸੋਚੇ, ਬਿਨਾਂ ਸਮਝੇ, ਬਿਨਾਂ ਵਿਚਾਰੇ ਗੱਲਾਂ ਕਰੀ ਜਾਣੀਆਂ। ਹੁਣ ਬਾਣੀ ਵਿੱਚ ਤਾਂ ਜਿਹੜਾ ਰਾਮ ਹੈ ਉਹ ਰਮੇ ਹੋਏ ਦੀ ਕਹਾਣੀ ਹੈ, ਨਾ ਕਿ ਕਿਸੇ ਦਸ਼ਰਥ ਦੇ ਮੁੰਡੇ ਦੀ ਜਾਂ ਕਿਸੇ ਹੋਰ ਦੀ। ਭਗਵਾਨ ਜਿਹੜਾ ਬਾਣੀ ਵਿੱਚ ਜਿਹੜਾ ਮਾਲਕ ਵਾਹਿਗੁਰੂ ਲਿਖਿਆ ਹੋਇਆ ਉਹ ਉੱਥੇ ਉਹਦੀ ਗੱਲ ਕੀਤੀ ਗਈ ਹੈ। ਉਹਨੂੰ ਕੋਈ ਵਾਹਿਗੁਰੂ ਕਹੇ, ਕੋਈ ਹਰੀ ਕਹੇ, ਕੋਈ ਅੱਲਾ ਕਹੇ, ਕੋਈ ਮੌਲਾ ਕਹੇ, ਕੋਈ ਖੁਦਾ ਕਹੇ ਲੈ, ਪਰ ਹੈ ਉਹ ਜੋ ਸਾਰਾ ਕੁਝ ਰਮੇ ਹੋਏ ਮਾਲਕ, ਜੋ ਸਾਰੀ ਸ੍ਰਿਸ਼ਟੀ ਦੇ ਵਿੱਚ ਵਸਦਾ, ਜਿਹਨੇ ਸਭ ਨੂੰ ਪੈਦਾ ਕੀਤਾ ਤੇ ਸਭ ਨੇ ਉਹਨੂੰ ਸਮੇਟ ਲੈਣਾ। ਉਸ ਰਾਮ ਦੀ ਕਹਾਣੀ ਹੈ, ਨਾ ਕਿ ਇਸ ਰਾਮਚੰਦਰ ਦੀ। ਇਹ ਰਾਮ ਕਦੋਂ ਹੋਇਆ, ਕਿੱਥੇ ਹੋਇਆ, ਕਿਵੇਂ ਹੋਇਆ, ਇਹਦਾ ਕੋਈ ਵੇਰਵਾ ਕਿਸੇ ਕੋਲ ਨਹੀਂ ਹੈ।
ਧੱਕੇ ਨਾਲ ਸਾਡੇ ਮੂੰਹ ਦੇ ਵਿੱਚ ਇਹ ਸ਼ਬਦ ਪਾਏ ਜਾਂਦੇ ਆ। ਸੋ ਸਾਨੂੰ ਇਹ ਸੁਚੇਤ ਹੋਣਾ ਚਾਹੀਦਾ, ਹਰ ਗੁਰਦੁਆਰਿਆਂ 'ਚੋਂ ਬਾਣੀ ਦੀ ਸਹੀ ਕਥਾ ਹੋਣੀ ਚਾਹੀਦੀ ਹੈ, ਬੱਚੇ ਬੱਚੇ ਤੱਕ ਸਹੀ ਸੁਨੇਹਾ ਪਹੁੰਚਣਾ ਚਾਹੀਦਾ। ਵੀ ਇਹ ਲੋਕਾਂ ਨੇ ਹੱਕ ਮਾਰ ਕੇ ਲੋਕਾਂ ਨੂੰ ਦਬਾ ਕੇ ਰੱਖਣ ਲਈ, ਅੰਨ੍ਹੇ ਬਣਾ ਕੇ ਰੱਖਣ ਲਈ ਧਰਮ ਦੀ ਰਾਜਨੀਤੀ ਕਰਨ ਵਾਲੇ ਲੀਡਰ ਉਹ ਧਰਮ ਦੇ ਨਾਂ 'ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਅਤੇ ਉਹਦੇ ਵਿੱਚ ਪਾਲੇ ਹੋਏ ਉਹਨਾਂ ਦੇ ਸ਼ਿਕਾਰੀ ਬੰਦੇ ਹੁੰਦੇ ਆ, ਜਿਹੜਾ ਸ਼ਿਕਾਰ ਉਠਾਉਂਦੇ ਨੇ। ਉਹ ਸਾਡੇ ਵਰਗੇ ਦਾੜ੍ਹੀਆਂ ਵਾਲੇ ਕੇਸਾਂ ਵਾਲੇ ਵੀ ਉਹਨਾਂ ਦੇ ਪੈਦਾ ਕੀਤੇ ਹੋਏ ਨੇ। ਵੀ ਤੁਸੀਂ ਦੇਖਿਓ, ਬੜੀਆ ਸਾਬਤ ਸੂਰਤ ਗਾਤਰੇ ਉੱਤੋਂ ਦੀ ਪਾ ਕੇ ਉਹ ਵੀ ਗੱਲਾਂ ਉਸ ਰਾਮਚੰਦਰ ਦੀਆਂ ਕਰਦੇ ਆ, ਪਰ ਗੁਰਬਾਣੀ ਕਦੇ ਵੀ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੀ। ਗੁਰਬਾਣੀ ਉਸ ਗੱਲ ਨੂੰ ਆਪ ਖੁਦ ਕੰਡਮ ਕਰਦੀ ਹੈ। ਬਾਣੀ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਹੋਈਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜਿਹੜੇ ਬਾਣੀ ਦੇ ਅਨਰਥ ਕਰ ਰਹੇ ਆ ਲੋਕ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਜੇ ਰਾਮਚੰਦਰ ਬਣਾਉਣਾ ਕੋਈ ਬਣਾਵੇ, ਮੰਦਰ ਬਣਾਵੇ, ਮੂਰਤ ਕਰੇ ਨਾ ਕਰੇ, ਸਾਡਾ ਉਹਦੇ ਨਾਲ ਬਿਲਕੁਲ ਕੋਈ ਸਾਨੂੰ ਤਕਲੀਫ ਨਹੀਂ ਹੈ। ਹਾਂ, ਅਫਸੋਸ ਜ਼ਰੂਰ ਹੈ ਵੀ ਅਸੀਂ ਇੱਕੀਵੀਂ ਸਦੀ 'ਚ ਆ ਕੇ ਵੀ ਹਜੇ ਖੜ੍ਹੇ ਉੱਥੇ ਹੀ ਹਾਂ, ਅੱਠਵੀਂ ਨੌਵੀਂ ਸਦੀ ਦੇ ਵਿੱਚ। ਅਸੀਂ ਸਾਡੇ ਆਗੂ ਅਜੇ ਵੀ ਸਮਾਜ ਨੂੰ ਚੰਗੇ ਪਾਸੇ ਤੋਰਨ ਦਾ ਕੰਮ ਨਹੀਂ ਕਰ ਰਹੇ। ਅਜੇ ਵੀ ਸਮਾਜ ਨੂੰ ਜਾਤਾਂ ਪਾਤਾਂ ਗੋਤਾਂ 'ਚ ਬੰਨ੍ਹ ਕੇ ਮਨੂ ਸਿਮਰਤੀ ਲਾਗੂ ਕਰਨਾ ਚਾਹੁੰਦੇ ਆ, ਪਰ ਉਹ ਕਦੇ ਹੋ ਨਹੀਂ ਸਕਦੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ, ਕਮੈਂਟ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਜਿਹੜੀ ਆਪਾਂ ਕੋਈ ਵੀ ਗੱਲ, ਜਿਹੜੇ ਚਲੰਤ ਮੁੱਦੇ ਹੁੰਦੇ ਆ, ਜਿਹੜੇ ਨਵੇਂ ਉੱਠਦੇ ਨੇ, ਇਹਨਾਂ ਨੂੰ ਤੁਹਾਡੇ ਤੱਕ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।